ਫਾਜ਼ਿਲਕਾ ਦੀ ਥਾਣਾ ਸਿਟੀ ਪੁਲਿਸ ਨੇ ਲੋਕਾਂ ਦੇ ਚੋਰੀ ਹੋਏ ਵਾਹਨ ਲੱਭ ਕੇ ਉਹਨਾਂ ਤੱਕ ਪਹੁੰਚਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਇੱਕ ਦਿਨ ਦੇ ਵਿੱਚ 15 ਮੋਟਰਸਾਈਕਲ ਲੋਕਾਂ ਤੱਕ ਪਹੁੰਚਾਏ ਗਏ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਨੇ ਦੱਸਿਆ ਕਿ ਇੱਕ ਸਪੈਸ਼ਲ ਕਰਮਚਾਰੀ ਦੀ ਡਿਊਟੀ ਲਗਾਈ ਗਈ ਹੈ, ਜੋ ਕਿ ਇਹਨਾਂ ਵਾਹਨਾਂ ਦੇ ਮਾਲਕਾਂ ਨੂੰ ਲੱਭ ਰਿਹਾ ਹੈ ਅਤੇ ਉਹਨਾਂ ਤੱਕ ਵਾਹਨ ਪਹੁੰਚਾਏ ਜਾ ਰਹੇ ਹੈ। ਉਹਨਾਂ ਨੇ ਕਿਹਾ ਕਿ ਹੁਣ ਤੱਕ 15 ਵਾਹਨ ਲੋਕਾਂ ਤੱਕ ਪਹੁੰਚਾਏ ਜਾ ਚੁੱਕੇ ਹੈ ਅਤੇ ਹੋਰ ਵੀ ਵਾਹਨ ਲੋਕਾਂ ਤੱਕ ਪਹੁੰਚਾਏ ਜਾਣਗੇ।
ਬਾਈ ਜੀ, ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਜੀ, ਬਹੁਤ ਖੁਸ਼ੀ ਹੈ ਜੀ।
ਕੀ ਕਹਿਣਾ ਚਾਹੋਗੇ ਇਹਨਾਂ ਕਰਮਚਾਰੀਆਂ ਨੂੰ ਜਿਨ੍ਹਾਂ ਨੇ ਤੁਹਾਡਾ ਬਾਈਕ?
ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ, ਜਿਹੜਾ ਲੱਭ ਕੇ ਦਿੱਤਾ ਸਾਧਨ ਸਾਨੂੰ। ਬਹੁਤ ਧੰਨਵਾਦ ਹੈ ਜੀ ਇਹਨਾਂ ਦਾ, ਇਹਨਾਂ ਸਾਰੀ ਟੀਮ ਦਾ ਧੰਨਵਾਦ ਕਰਦਾ ਮੈਂ ਜੀ।
ਕੀ ਨਾਂ ਤੁਹਾਡਾ ਜੀ?
ਸੁਰਜੀਤ ਸਿੰਘ ਨਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼੍ਰੀ ਗੰਗਾਨਗਰ ਤੋਂ ਜੀ।
ਅੱਜ ਫਾਜ਼ਿਲਕਾ ਥਾਣਾ ਸਿਟੀ ਦੇ ਵਿੱਚ ਪਹੁੰਚੇ ਹੋ, ਕੀ ਹੋਇਆ ਸੀ?
ਸਾਡਾ ਜੀ ਮੋਟਰਸਾਈਕਲ ਤੋਂ ਚੋਰੀ ਹੋ ਗਿਆ। ਇਹਨਾਂ ਨੇ ਜੀ ਇੱਥੋਂ ਫੋਨ ਕੀਤਾ ਫਾਜ਼ਿਲਕਾ ਤੋਂ, ਐਸਓਐਸਓ ਸਾਹਿਬ ਨੇ, ਇਹਨਾਂ ਦੀ ਟੀਮ ਨੇ ਪੂਰੀ ਨੇ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਇਹਨਾਂ ਨੇ ਕਿਹਾ ਵੀ ਮੋਟਰਸਾਈਕਲ ਤੁਹਾਡਾ ਮਿਲ ਗਿਆ, ਲੈ ਜਾਓ ਆ ਕੇ ਜੀ।
ਜੀ, ਇਹ ਫੋਨ ਕੀਤਾ ਤੇ ਗਿਆ ਤੁਹਾਨੂੰ?
ਹਾਂਜੀ, ਫੋਨ ਕੀਤਾ ਗਿਆ ਜੀ।
ਕਦੋਂ ਚੋਰੀ ਕਦੋਂ ਹੋਇਆ ਸੀ?
ਚੋਰੀ ਹੋਇਆ ਜੀ 17 ਤਰੀਕ ਨੂੰ ਜੀ।
ਕਿੱਥੋਂ ਚੋਰੀ ਹੋਇਆ ਸੀ?
ਇਹ ਗੰਗਾਨਗਰ ਤੋਂ ਜੀ।
ਗੰਗਾ ਨਗਰ ਤੋਂ, ਮਤਲਬ ਰਾਜਸਥਾਨ ਦੇ ਰਹਿਣ ਵਾਲੇ ਹੋ।
ਹਾਂ, ਰਾਜਸਥਾਨ ਤੋਂ ਜੀ।
ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਫਾਜ਼ਿਲਕਾ ਪੁਲਿਸ ਨੇ, ਪੰਜਾਬ ਪੁਲਿਸ ਨੇ ਤੁਹਾਨੂੰ?
ਮੈਂ ਇਹਨਾਂ ਦਾ ਇਹੀ ਕਹਿਣਾ ਚਾਹੂੰਗਾ ਜੀ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦੀ ਪੂਰੀ ਟੀਮ ਦਾ, ਐਸਓਚਓ ਸਾਹਿਬ ਦਾ, ਵੀ ਜਿਹੜਾ ਸਾਨੂੰ ਮੋਟਰਸਾਈਕਲ ਲੱਭ ਕੇ ਦਿੱਤਾ ਜੀ।
ਜੀ, ਕਿੰਨੇ ਤੁਸੀਂ ਸਮਝਦੇ ਹੋ ਕਿੰਨਾ ਜ਼ਰੂਰੀ ਸੀ ਇਹ ਮੋਟਰਸਾਈਕਲ ਤੁਹਾਡੇ ਵਾਸਤੇ?
ਹਾਂਜੀ, ਬਹੁਤ ਬਹੁਤ ਜ਼ਰੂਰੀ ਜੀ, ਬਹੁਤ ਕੀਮਤੀ ਚੀਜ਼ ਹੈ ਜੀ। ਮੰਨ ਲਓ ਲੱਖ ਰੁਪਏ ਦਾ ਮੋਟਰਸਾਈਕਲ ਅੱਜ ਦੇ ਟਾਈਮ 'ਤੇ ਲਿਆ ਨਹੀਂ ਜਾਂਦਾ ਜੀ।
ਕੀ ਕੰਮ ਕਰਦੇ ਹੋ?
ਮੈਂ ਪਲੰਬਿੰਗ ਦਾ ਕੰਮ ਕਰਦਾ ਸਰ।
ਪਲੰਬਿੰਗ ਕੰਮ ਕਰਦੇ ਹੋ। ਹੁਣ ਮੋਟਰਸਾਈਕਲ ਦੇ ਦਿੱਤਾ ਗਿਆ ਤੁਹਾਨੂੰ?
ਹਾਂਜੀ, ਸਭ ਦਿੱਤਾ ਜੀ।
ਹਾਂਜੀ, ਸਾਡੇ ਮਾਣਯੋਗ ਐਸਐਸਪੀ ਸਾਹਿਬ ਦੇ ਜਿਹੜੇ ਹਦਾਇਤਾਂ ਸੀਗੀਆਂ ਵੀ ਜਿੰਨੇ ਵੀ ਥਾਣੇ ਦੇ ਵਿੱਚ ਮੋਟਰਸਾਈਕਲ ਜਿਹੜੇ ਪਕੜੇ ਗਏ ਜਾਂ ਬਰਾਮਦ ਹੋਏ ਨੇ, ਉਹਨਾਂ ਨੂੰ ਜਿਹੜੇ ਮਾਲਕਾਂ ਤੱਕ ਜਿਹੜੇ ਵਾਪਸ ਪਹੁੰਚਦੇ ਕੀਤੇ ਜਾਣ। ਜੋ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ 'ਤੇ ਚੱਲਦੇ ਹੋਏ ਅਸੀਂ ਇੱਕ ਜਿਹੜੀ ਐਪ, ਵਾਹਨ ਐਪ ਹੈ, ਉਹਦੇ ਰਾਹੀਂ ਅਸੀਂ ਇੱਕ ਕਰਮਚਾਰੀ ਦੀ ਜਿਹੜੀ ਡਿਊਟੀ ਲਾਈ ਹੈ, ਜਿਹੜਾ ਹਰੇਕ ਵਹੀਕਲ ਨੂੰ ਚੈੱਕ ਕਰ ਰਿਹਾ। ਜਦੋਂ ਚੈੱਕ ਹੋ ਜਾਂਦਾ ਅਤੇ ਨਾਲ ਮਾਲਕ ਦਾ ਸਾਰੀ ਡਿਟੇਲ ਆਉਂਦੀ ਹੈ ਅਤੇ ਉਹਨਾਂ ਨੂੰ ਫੋਨ ਕੀਤੇ ਜਾਂਦੇ ਨੇ। ਅਤੇ ਜਿਸ ਤਰ੍ਹਾਂ ਅੱਜ ਜਿਹੜੇ ਵਹੀਕਲ ਦੋ ਲੈ ਕੇ ਗਏ ਨੇ ਅਤੇ ਜਿਹੜੇ 10-12 ਵਹੀਕਲ ਜਿਹੜੇ ਅਸੀਂ ਹੋਰ ਜਿਹੜੇ ਮਾਲਕਾਂ ਤੱਕ ਪਹੁੰਚ ਕੀਤੀ ਹੈ, ਟੋਟਲ 15 ਵਹੀਕਲ ਜਿਹੜੇ ਸਾਨੂੰ ਇੱਕ ਦਿਨ ਦੇ ਵਿੱਚ ਟਰੇਸ ਹੋਏ ਨੇ ਐਪ ਦੇ ਜ਼ਰੀਏ, ਜਿਹੜੇ ਉਹਨਾਂ ਮਾਲਕਾਂ ਤੱਕ ਅਸੀਂ ਪਹੁੰਚ ਕਰ ਚੁੱਕੇ ਹਾਂ ਅਤੇ ਜਿਹੜੇ ਉਹਨਾਂ ਨੂੰ ਅਸੀਂ ਵਾਪਸ ਕੀਤੇ ਨੇ। ਅੱਜ ਦੋ ਆਏ ਸੀਗੇ, ਦੋਵਾਂ ਨੂੰ ਤੁਹਾਡੇ ਸਾਹਮਣੇ ਅਸੀਂ ਉਹਨਾਂ ਨੂੰ ਵਹੀਕਲ ਵਾਪਸ ਕਰ ਦਿੱਤੇ ਨੇ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਵੀ ਅਪੀਲ ਕਰਾਂਗਾ ਕਿ ਉਹ ਜਿਨ੍ਹਾਂ ਨੂੰ ਅਸੀਂ ਫੋਨ ਕਰੀ ਜਾਣ, ਉਹ ਕਿਰਪਾ ਕਰਕੇ ਸਾਡੇ ਨਾਲ ਤੁਰੰਤ ਥਾਣੇ ਆਣ ਕੇ ਸੰਪਰਕ ਕਰਨ। ਅਗਰ ਜੇ ਕੋਈ ਮੁਕੱਦਮੇ ਦੇ ਵਿੱਚ ਹੋਏਗਾ ਤਾਂ ਅਸੀਂ ਉਹਨਾਂ ਨੂੰ ਉਸ ਤਰ੍ਹਾਂ ਦਾ ਆਸਾਨ ਤਰੀਕਾ ਦੱਸ ਕੇ ਤੇ ਵਹੀਕਲ ਵਾਪਸ ਕਰਵਾਵਾਂਗੇ ਤੇ ਸਾਡੀ ਵੀ ਕੋਸ਼ਿਸ਼ ਹੈ ਵੀ ਜਲਦੀ ਤੋਂ ਜਲਦੀ ਜਿਹੜੇ ਮਾਲਕ ਦੇ ਪੈਸੇ ਲੱਗੇ ਨੇ, ਉਹਦਾ ਵਹੀਕਲ ਉਹਦੇ ਘਰ ਪਹੁੰਚ ਜਾਏ।
ਵੀ ਕੋਈ ਖੱਜਲ ਖੁਆਰੀ ਨਹੀਂ ਹੋਣ ਦਿੱਤੀ ਜਾਏਗੀ ਉਹਨਾਂ ਨੂੰ?
ਨਹੀਂ, ਬਿਲਕੁਲ ਕੋਈ ਖੱਜਲ ਖੁਆਰੀ ਨਹੀਂ। ਅੱਜ ਤੁਹਾਡੇ ਸਾਹਮਣੇ ਆਇਆ, ਇਹ ਗੰਗਾਨਗਰ ਤੋਂ ਆਏ ਆ, ਇੱਕ ਜਲਾਲਾਬਾਦ ਤੋਂ ਆਏ ਸੀਗੇ ਤੇ ਕਈਆਂ ਦੇ ਹੁਣ ਜਿਹੜੇ ਵਿੱਚ ਅੱਜ ਹੋਰ ਵੀ ਆਏ ਸੀਗੇ ਤੁਹਾਡੇ ਜਾਣ ਤੋਂ ਬਾਅਦ, ਜਿਨ੍ਹਾਂ ਦੇ ਮੁਕੱਦਮੇ 'ਚ ਉਹਨਾਂ ਨੂੰ ਦੱਸ ਦਿੱਤਾ ਗਿਆ ਵੀ ਮਾਨਯੋਗ ਕੋਰਟ ਦੇ ਵਿੱਚ ਤੁਸੀਂ ਸਪੁਰਦਾਰੀ ਲਾ ਲਓ। ਅਸੀਂ ਤੁਰੰਤ ਉਹਨਾਂ ਕੋਰਟ ਦੇ ਵਿੱਚ ਰਿਪੋਰਟ ਭੇਜ ਕੇ ਤੇ ਉਹਨਾਂ ਦੀ ਸਪੁਰਦਾਰੀ ਕਰਾ ਕੇ ਮੋਟਰਸਾਈਕਲ ਉਹਨਾਂ ਦੇ, ਕੋਈ ਵੀ ਵਹੀਕਲ ਹੈ, ਅਸੀਂ ਉਹਨਾਂ ਦੇ ਹਵਾਲੇ ਕਰਾਂਗੇ।
ਕਿੰਨੀ ਕੁ ਖੁਸ਼ੀ ਮਿਲਦੀ ਹੈ? ਕਿਸੇ ਦੀ ਤਾਂ ਸ਼ਾਇਦ ਮੈਨੂੰ ਲੱਗਦਾ ਪੂਰੀ ਜ਼ਿੰਦਗੀ ਦੀ ਪੂੰਜੀ ਆਪਦੀ ਲਗਾ ਕੇ ਕਈ ਜਿਹਨੇ ਬਾਈਕ ਲੈਂਦੇ ਆ।
ਤੁਸੀਂ ਅੱਜ ਦੇਖਿਆ ਹੀ ਹੈ ਵੀ ਜਿਹੜੇ ਲੈ ਕੇ ਗਏ ਨੇ, ਉਹਨਾਂ ਦੇ ਚਿਹਰੇ ਤੇ ਕਿੰਨੀ ਖੁਸ਼ੀ ਹੈ। ਦੇਖੋ, ਲੱਖ ਤੋਂ ਘੱਟ ਅੱਜ ਕੱਲ੍ਹ ਮੋਟਰਸਾਈਕਲ ਨਹੀਂ ਆਉਂਦਾ। ਇੱਕ ਚੋਰੀ ਹੋ ਜਾਂਦਾ ਤੇ 1 ਲੱਖ ਦਾ ਤਾਂ ਮੋਟਰਸਾਈਕਲ ਉਹ ਚਲਾ ਜਾਂਦਾ ਤੇ 1 ਲੱਖ ਤੋਂ ਹੋਰ ਉਹਨੂੰ ਲਾਉਣਾ ਪੈਂਦਾ। ਚਾਹੇ ਕੋਈ ਜ਼ਿੰਦਗੀ ਦੀ ਪੂੰਜੀ, ਚਾਹੇ ਗਰੀਬ ਬੰਦਾ, 1 ਰੁਪਿਆ ਵੀ ਡਿੱਗਿਆ ਮਾਣ ਨਹੀਂ ਹੁੰਦਾ ਤੇ ਇਹ ਲੱਖ ਰੁਪਿਆ ਦਾ ਬਾਈਕ ਹੈ, ਉਹਨੂੰ ਵਾਪਸ ਚਲਾ ਜਾਵੇ ਤੇ ਸਾਡੇ ਮਨ ਨੂੰ ਵੀ ਖੁਸ਼ੀ ਹੁੰਦੀ ਹੈ, ਸਾਡਾ ਵੀ ਸਫਲ ਹੋ ਜਾਂਦਾ ਵੀ ਅਸੀਂ ਕਾਰਵਾਈ ਕੀਤੀ ਹੈ, ਰਿਕਵਰ ਕੀਤਾ ਤੇ ਅਸਲ ਮਾਲਕ ਦੇ ਕੋਲ ਪਹੁੰਚ ਗਿਆ।
ਧੰਨਵਾਦ।